ਆਦਮੀ ਪਾਰਟੀ ਦੇ ਇਲਜ਼ਾਮਾਂ ਦੇ ਉੱਤੇ ਬੀਜੇਪੀ ਦਾ ਪਲਟਵਾਰ, ਪੁੱਛਿਆ ਕਥਿਤ ਵੀਡੀਓ ਵਾਇਰਲ ਮਾਮਲੇ 'ਚ ਕਿਉਂ ਚੁੱਪ ਨੇ ਮੁੱਖ ਮੰਤਰੀ ਮਾਨ? ਕਿਹਾ ਅਸ਼ਵਨੀ ਸ਼ਰਮਾ ਨੇ ਨਹੀਂ ਕੀਤਾ ਕਿਸੇ ਦਾ ਅਕਸ ਖਰਾਬ। ਸੀਐਮ ਮਾਨ ਦੀ ਕਥਿਤ ਵੀਡੀਓ ਮਾਮਲੇ ਦੇ ਵਿੱਚ ਐਕਸ਼ਨ, ਮੋਹਾਲੀ ਕੋਰਟ ਦਾ ਫੇਸਬੁੱਕ ਤੇ ਗੂਗਲ ਨੂੰ ਨੋਟਿਸ, ਚੌਵੀ ਘੰਟਿਆਂ ਦੇ ਵਿੱਚ ਇਤਰਾਜ਼ਯੋਗ ਪੋਸਟ ਹਟਾਉਣ ਦੇ ਆਦੇਸ਼। ਸਾਬਕਾ ਡੀਜੀਪੀ ਮੁਸਤਫਾ ਦੇ ਬੇਟੇ ਦੀ ਮੌਤ ਦੇ ਮਾਮਲੇ ਦੀ ਸੀਬੀਆਈ ਕਰ ਸਕਦੀ ਹੈ ਜਾਂਚ। ਸੂਤਰਾਂ ਮੁਤਾਬਕ ਹਰਿਆਣਾ ਗ੍ਰਹਿ ਵਿਭਾਗ ਨੇ ਸੀਬੀਆਈ ਨੂੰ ਲਿਖਿਆ ਪੱਤਰ। ਸੋਲਾਂ ਅਕਤੂਬਰ ਨੂੰ ਪੰਚਕੂਲਾ ਵਾਲੀ ਰਿਹਾਇਸ਼ ਦੇ ਉੱਤੇ ਮਿਲੀ ਸੀ ਅਕਿਲ ਅਖਤਰ ਦੀ ਲਾਸ਼। ਪ੍ਰਦੂਸ਼ਣ ਦੇ ਲਈ ਪੰਜਾਬ ਨੂੰ ਜ਼ਿੰਮੇਵਾਰ ਠਹਿਰਾਉਣ ਦੇ ਉੱਤੇ ਆਮ ਆਦਮੀ ਪਾਰਟੀ ਨੇ ਬੀਜੇਪੀ ਨੂੰ ਘੇਰਿਆ। ਅਮਨ ਅਰੋੜਾ ਬੋਲੇ, ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕਰ ਰਹੀ ਹੈ ਭਾਜਪਾ। ਇੱਕ ਹਫ਼ਤੇ ਅੰਦਰ ਪਰਾਲੀ ਸਾੜਨ ਦੇ ਸਿਰਫ ਚਾਰ ਸੌ ਪੰਦਰਾਂ ਕੇਸ ਹੀ ਹੋਏ ਰਿਪੋਰਟ। ਲੁਧਿਆਣਾ ਦੇ ਵੇਰਕਾ ਮਿਲਕ ਪਲਾਂਟ ਦੇ ਬਾਹਰ ਪੀੜਤ ਪਰਿਵਾਰ ਦਾ ਧਰਨਾ, ਸਖਤ ਕਾਰਵਾਈ ਦੀ ਕੀਤੀ ਮੰਗ। ਸਟੀਮਰ ਪਲਾਂਟ ਦੇ ਵਿੱਚ ਧਮਾਕਾ ਹੋਣ ਦੀ ਵਜ੍ਹਾ ਨਾਲ ਇੱਕ ਸ਼ਖਸ ਦੀ ਗਈ ਸੀ ਜਾਨ। ਫਾਜ਼ਿਲਕਾ ਦੀ ਮੰਡੀ ਅਰਨੀਵਾਲਾ ਦੇ ਵਿੱਚ ਭਿਆਨਕ ਸੜਕ ਹਾਦਸਾ, ਦੋ ਨੌਜਵਾਨਾਂ ਦੀ ਦਰਦਨਾਕ ਮੌਤ। ਬੱਸ ਨੂੰ ਓਵਰਟੇਕ ਕਰਦੇ ਸਮੇਂ ਸੜਕ ਤੇ ਡਿੱਗੇ ਬਾਈਕ ਸਵਾਰ, ਸਾਹਮਣੇ ਤੋਂ ਆ ਰਹੇ ਟਰੱਕ ਨੇ ਦਰੜੇ। ਕੇਂਦਰੀ ਮੰਤਰੀ ਮਨੋਹਰ ਲਾਲ ਨੇ ਪ੍ਰਧਾਨ ਮੰਤਰੀ ਰਾਹਤ ਫੰਡ ਦੇ ਵਿੱਚ ਇੱਕ ਕਰੋੜ ਦੇਣ ਦਾ ਕੀਤਾ ਐਲਾਨ। ਰੋਹਤਕ ਦੇ ਪਿੰਡ ਬਨਿਆਣੀ 'ਚ ਪੁਸ਼ਤੈਨੀ ਜ਼ਮੀਨ ਵੇਚ ਕੇ ਮਿਲੇ ਪੈਸੇ, ਪੁਸ਼ਤੈਨੀ ਘਰ ਲਾਇਬ੍ਰੇਰੀ ਦੇ ਨਾਮ ਦਾਨ ਕਰਨ ਦਾ ਵੀ ਐਲਾਨ।
इस न्यूज हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਔਰ ਧਮਾਕੇ ਦੇ ਵਿੱਚ ਇੱਕ ਸ਼ਖਸ ਦੀ ਮੌਤ ਹੋ ਗਈ ਤੇ ਮੌਜੂਦਾ ਜਾਣਕਾਰੀ ਹੈ ਕਿ ਲੁਧਿਆਣਾ ਵੇਰਕਾ ਮਿਲਕ ਪਲਾਂਟ ਧਮਾਕੇ ਨੂੰ ਲੈ ਕੇ ਹੰਗਾਮਾ। ਪਰਿਵਾਰ ਦੇ ਵੱਲੋਂ, ਪੀੜਤ ਪਰਿਵਾਰ ਨੇ ਵੇਰਕਾ ਮਿਲਕ ਪਲਾਂਟ ਦੇ ਬਾਹਰ ਧਰਨਾ ਲਗਾ ਦਿੱਤਾ ਹੈ। ਪੁਲਿਸ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਦੇਰ ਰਾਤ ਸਟੀਮਰ ਪਲਾਂਟ ਦੇ ਵਿੱਚ ਇਹ ਬਲਾਸਟ ਹੋਇਆ ਸੀ, ਇੱਕ ਸ਼ਖਸ ਦੀ ਮੌਤ ਹੋ ਗਈ, ਛੇ ਵਿਅਕਤੀ ਉੱਥੇ ਝੁਲਸੇ। ਸਟੀਮਰ ਯੂਨਿਟ ਦੇ ਇੰਚਾਰਜ ਕੁਨਾਲ ਜੈਨ ਦੀ ਮੌਤ ਹੋ ਗਈ। ਦੇਰ ਰਾਤ ਸਟੀਮਰ ਦੀ ਚੈਕਿੰਗ ਦੌਰਾਨ ਇਹ ਹਾਦਸਾ ਹੋਇਆ ਸੀ ਔਰ ਪਰਿਵਾਰ ਹੁਣ ਕਰੜੀ ਕਾਰਵਾਈ ਦੀ ਡਿਮਾਂਡ ਕਰ ਰਿਹਾ ਕਿ ਸਖਤ ਕਾਰਵਾਈ ਇਸ ਪੂਰੇ ਮਾਮਲੇ ਦੇ ਵਿੱਚ ਕੀਤੀ ਜਾਵੇ। ਇਨਫੈਕਟ ਮਿਲਕ ਪਲਾਂਟ ਦੇ ਬਾਹਰ ਹੀ ਜਿਹੜਾ ਧਰਨਾ ਪ੍ਰਦਰਸ਼ਨ ਪਰਿਵਾਰ ਦੇ ਵੱਲੋਂ ਕੀਤਾ ਗਿਆ, ਕੀਤਾ ਜਾ ਰਿਹਾ ਹੈ, ਉਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕੁਨਾਲ ਜੈਨ ਨਾਮ ਦੇ ਸ਼ਖਸ ਦੀ ਮੌਤ ਹੋਈ ਤੇ ਪਰਿਵਾਰ ਦੇ ਵੱਲੋਂ ਇਹ ਧਰਨਾ ਲਗਾਇਆ ਗਿਆ। ਵੇਰਕਾ ਪਲਾਂਟ ਦੇ ਵਿੱਚ ਦੇਰ ਰਾਤ ਧਮਾਕਾ ਹੋਇਆ ਔਰ ਬਲਾਸਟ ਦੀ ਵਜ੍ਹਾ ਨਾਲ ਇੱਕ ਸ਼ਖਸ ਦੀ, ਕੁਨਾਲ ਦੀ ਜਿਹੜੀ ਹੈ ਉਹ ਮੌਤ ਹੋ ਗਈ।
ਤਾਂ ਪੀੜਤ ਪਰਿਵਾਰਾਂ ਨੇ ਜਿਹੜਾ ਵੇਰਕਾ ਮਿਲਕ ਪਲਾਂਟ ਹੈ ਲੁਧਿਆਣਾ ਦੇ ਵਿੱਚ, ਉਸ ਦੇ ਬਾਹਰ ਧਰਨਾ ਪ੍ਰਦਰਸ਼ਨ ਸ਼ੁਰੂ ਕੀਤਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਇਨਸਾਫ ਸਾਨੂੰ ਦਿੱਤਾ ਜਾਵੇ ਔਰ ਕਰੜੀ ਕਾਰਵਾਈ ਕੀਤੀ ਜਾਵੇ। ਔਰ ਉੱਥੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੇਰਕਾ ਮਿਲਕ ਪਲਾਂਟ ਦੀਆਂ, ਜਿਹੜਾ ਜਿੱਥੇ ਜਿਹੜੇ ਸਟੀਮਰ ਦੇ ਵਿੱਚ ਧਮਾਕਾ ਹੋਇਆ ਉਸ ਦੀਆਂ ਵੀ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਦੇ ਉੱਤੇ, ਔਰ ਦੂਜੇ ਪਾਸੇ ਜਿਹੜਾ ਪਰਿਵਾਰ ਧਰਨਾ ਪ੍ਰਦਰਸ਼ਨ ਕਰ ਰਿਹਾ ਹੈ ਲੁਧਿਆਣਾ ਦੇ ਵਿੱਚ, ਉਹ ਵੀ ਤਸਵੀਰਾਂ ਅਸੀਂ ਤੁਹਾਡੇ ਸਾਹਮਣੇ ਰੱਖੀਆਂ ਨੇ। ਔਰ ਪਰਿਵਾਰ ਦੇ ਵੱਲੋਂ ਲਾਜ਼ਮੀ ਤੌਰ ਤੇ, ਕਿਉਂਕਿ ਉਹਨਾਂ ਦੇ ਪਰਿਵਾਰ ਦਾ ਇੱਕ ਮੈਂਬਰ ਚਲਾ ਗਿਆ ਹੈ ਔਰ ਇਸ ਪੂਰੇ ਮਾਮਲੇ ਦੇ ਵਿੱਚ ਉਹ ਚਾਹੁੰਦੇ ਨੇ ਕਿ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਔਰ ਜਾਂਚ ਦੇ ਨਾਲ ਨਾਲ ਕਰੜੀ ਕਾਰਵਾਈ ਵੀ ਕੀਤੀ ਜਾਵੇ ਕਿ ਆਖਿਰ ਕੌਣ ਜ਼ਿੰਮੇਵਾਰ ਹੈ, ਆਖਿਰ ਕਿਉਂ ਇੰਨਾ ਵੱਡਾ ਹਾਦਸਾ ਹੋ ਗਿਆ, ਕਿਉਂ ਉਹਨਾਂ ਦੇ ਪਰਿਵਾਰਕ ਮੈਂਬਰ ਦੀ ਜਾਨ ਚਲੀ ਗਈ। ਪਰਿਵਾਰ ਦੇ ਮੈਂਬਰ ਪਲਾਂਟ ਦੇ ਬਾਹਰ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਤੇ ਨਾਲ ਹੀ ਪਲਾਂਟ ਦੇ ਜਿਹੜਾ ਪ੍ਰਸ਼ਾਸਨ, ਐਡਮਿਨਿਸਟ੍ਰੇਸ਼ਨ ਆ, ਉਹਦੇ ਖਿਲਾਫ ਨਾਅਰੇਬਾਜ਼ੀ ਵੀ ਉੱਥੇ ਕਰਦੇ ਹੋਏ ਨਜ਼ਰ ਆਏ। ਤਾਂ ਪੁਲਿਸ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਪੂਰੇ ਮਾਮਲੇ ਦੇ ਵਿੱਚ ਗਲਤੀ ਕਿਸ ਦੀ ਸੀ, ਕੁਤਾਹੀ ਕਿਸ ਦੀ ਸੀ, ਸਟੀਮਰ ਚੈੱਕ ਕਰਨ ਦੇ ਦੌਰਾਨ ਇਹ ਪੂਰਾ ਹਾਦਸਾ ਹੋਇਆ ਹੈ। ਰੁਖ ਕਰਦੇ ਮੈਂ ਸਿੱਧਾ ਲੈ ਕੇ ਚੱਲਦਾ ਆਪਣੇ ਦਰਸ਼ਕਾਂ ਨੂੰ ਲੁਧਿਆਣਾ, ਜਿੱਥੇ ਇਸ ਸਮੇਂ ਧਰਨਾ ਪ੍ਰਦਰਸ਼ਨ ਪਰਿਵਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ। ਸਾਡੇ ਸਹਿਯੋਗੀ ਰੋਹਿਤ ਗੌੜ ਸਾਡੇ ਨਾਲ ਜੁੜ ਰਹੇ ਨੇ। ਰੋਹਿਤ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ ਇਸ ਇਸ ਪੂਰੇ ਧਮਾਕਾ ਜਾਂ ਪੂਰੇ ਹਾਦਸੇ ਨੂੰ ਲੈ ਕੇ?
ਹੈਂਡ ਓਵਰ ਨਹੀਂ ਕੀਤਾ। ਹੈਂਡ ਓਵਰ ਕਰਕੇ ਇੱਕ ਸਾਲ ਉਹਨੂੰ ਟ੍ਰਾਇਲ ਤੇ ਚਲਾਉਣਾ, ਉਸ ਕੰਪਨੀ ਨੇ ਬੈਠ ਕੇ ਚਲਾਉਣਾ ਸੀ, ਇਹਨਾਂ ਨੇ ਚਲਾਇਆ ਹੀ ਨਹੀਂ।
ਪਲੀਜ਼ ਗੌਰਵ, ਬਿਲਕੁਲ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਜਿਹੜੇ ਬੰਦੇ ਹੈਗੇ ਨੇ, ਜਿਹੜੇ ਉਹਨਾਂ ਪਰਿਵਾਰ ਦੇ, ਉਹਨਾਂ ਨਾਲ ਅਸੀਂ ਗੱਲ ਕਰ ਰਹੇ ਹਾਂ।
ਉਹਨੇ ਹਾਲੇ ਤੱਕ ਲਿਖਤੀ ਤੌਰ ਤੇ ਹੈਂਡ ਓਵਰ ਨਹੀਂ ਕੀਤਾ ਇਹਨਾਂ ਨੂੰ ਪਲਾਂਟ, ਪੇਮੈਂਟ ਉਹਦੀ ਸਾਰੀ ਕਰਤੀ। ਉਹ ਬੰਦਾ ਇੱਥੇ ਕੀ ਕਰਨ ਆਊਗਾ ਜੀ? ਫਰੀਦਾਬਾਦ ਦੀ ਫਰਮ ਆ, ਉਹ ਕੀ ਕਰਨ ਆਊਗਾ ਇੱਥੇ? ਇਹਨਾਂ ਨੇ ਲੱਖਾਂ ਕਰੋੜਾਂ ਰੁਪਈਆ ਕਮਿਸ਼ਨ ਖਾ ਕੇ ਸਬ ਸਟੈਂਡਰਡ ਮਾਲ ਯੂਜ਼ ਕਰਕੇ ਸਾਡੇ ਬੱਚੇ ਦੀ ਜਾਨ ਲਈ ਆ। ਉਸ ਬੱਚੇ ਬੱਚੇ ਦਾ ਮੁੱਲ ਕੌਣ ਦੇਗਾ? ਅੱਜ ਵੇਰਕਾ ਕੋਲ ਪੈਸੇ ਮੁੱਕ ਜਾਣੇ ਨੇ, ਅੱਜ ਕੁੜੀ ਨੂੰ ਤਾਂ ਨੌਕਰੀ ਨਹੀਂ ਦੇ ਰਿਹਾ। ਆਹੀ ਜੀਐਮ ਆਪਦੀ ਕੁੜੀ ਨੂੰ ਬੈਕ ਐਂਟਰੀ ਕਰਕੇ ਖੰਨੇ ਪਲਾਂਟ 'ਚ ਜੀਐਮ ਨੌਕਰੀ ਡਿਪਟੀ ਮੈਨੇਜਰ ਦੀ ਦਵਾਈ ਬੈਠਾ।
ਲੱਗਦਾ ਐਚ ਆਰ ਦੀ ਵੀ ਗਲਤੀ ਹੈ।
ਸਾਰਿਆਂ ਦੀ ਗਲਤੀ ਆ ਜੀ। ਇੱਥੇ ਡੰਗਰ ਡਾਕਟਰ ਨੂੰ ਲਾਇਆ ਹੋਇਆ ਇਹਨਾਂ ਨੇ ਐਡਮਿਨ ਇੰਚਾਰਜ ਆ, ਜਿਹੜਾ ਹੁਣ ਗਿਆ ਇੱਥੋਂ ਜੈ ਸ਼ਿਵ ਗਾਬਾ ਡੰਗਰ ਡਾਕਟਰ ਆ, ਡੰਗਰ ਡਾਕਟਰ ਨੂੰ ਐਡਮਿਨ ਇੰਚਾਰਜ ਲਾਇਆ, ਕਿਉਂਕਿ ਕਮਿਸ਼ਨ ਖੋਰੀ ਹੈ, ਹਰੇਕ ਮੁਲਾਜ਼ਮ ਤੋਂ ਪੈਸੇ ਮੰਗਦਾ। ਜਿਹੜੇ ਮਰਜ਼ੀ ਯੂਨਿਟ 'ਚ ਜਾਓ, ਕਰੋੜਾਂ ਦੇ ਘਪਲੇ ਨੇ। ਮੈਂ ਦੋ ਸੌ ਚਿੱਠੀ ਪੇਸ਼ ਕਰ ਸਕਦਾ ਜਿਹੜੀ ਮੈਂ ਰਜਿਸਟਰਾਰ ਨੂੰ ਲਿਖੀ, ਰਜਿਸਟਰਾਰ ਨੂੰ, ਐਫ ਸੀ ਆਰ ਨੂੰ, ਮੁੱਖ ਮੰਤਰੀ ਨੂੰ, ਕਿਹਨੂੰ ਕਿਹਨੂੰ ਨਹੀਂ ਦਿੱਤੀ।
ਫਿਰ ਕਾਰਵਾਈ ਕਿਉਂ ਨਹੀਂ ਹੋਈ?
ਕਾਰਵਾਈ ਤਾਂ ਨਹੀਂ ਹੁੰਦੀ ਜੀ। ਇੱਥੇ ਇਨਕੁਆਰੀ ਕਰਾਉਣੀ ਆ, ਜਲੰਧਰ ਵਾਲਾ ਜੀਐਮ ਕਰੂਗਾ, ਜਲੰਧਰ ਇਨਕੁਆਰੀ ਕਰਾਉਣੀ ਆ, ਗੁਰਦਾਸਪੁਰ ਵਾਲਾ ਜੀਐਮ ਕਰੂਗਾ।
ਇੱਥੇ ਇਨਕੁਆਰੀ ਕੋਈ ਕਰਦਾ ਹੀ ਨਹੀਂ ਬਾਹਰਲਾ ਬੰਦਾ, ਇਹ ਆਪਦੇ ਇਨਕੁਆਰੀਆਂ ਵਾਲੇ ਰੱਖੇ ਹੋਏ ਨੇ ਇਹਨਾਂ ਨੇ। ਮੈਨੂੰ ਸਸਪੈਂਡ ਕੀਤਾ, ਮੈਨੂੰ
ਤੁਹਾਨੂੰ ਕੀ ਲੱਗਦਾ ਜਿਹੜਾ ਅੱਜ ਕੱਲ ਰਾਤੀ ਹਾਦਸਾ ਹੋਇਆ, ਇਹ ਕੀਤਾ ਗਿਆ, ਕਰਾਇਆ ਗਿਆ?
ਨਹੀਂ ਕੀਤਾ ਨਹੀਂ ਜੀ। ਮਾਲ ਇੱਥੇ ਨੈਗਲੀਜੈਂਸੀ ਆ, ਨੈਗਲੀਜੈਂਸੀ ਆ, ਸਬ ਸਟੈਂਡਰਡ ਮਾਲ ਯੂਜ਼ ਹੋਇਆ ਹੋਇਆ। ਕਿਸੇ ਕੰਪਨੀ ਤੋਂ ਜਦੋਂ ਅਸੀਂ ਹੈਂਡਓਵਰ ਲੈਣਾ, ਹੈਂਡਓਵਰ ਲੈਣ ਤੋਂ ਬਾਅਦ ਟਰਾਇਲ ਅਸੀਂ ਦਿਨ 'ਚ ਵੀ ਕਰ ਸਕਦੇ ਹਾਂ।
ਨਾਲੇ ਦਿਨੇ ਉਹਦੀ ਡਿਊਟੀ ਸ਼ੁਰੂ ਹੁੰਦੀ ਸੀ, ਰਾਤੀ
ਉਸ ਬੱਚੇ ਨੂੰ ਰਾਤ ਨੂੰ ਬੁਲਾਉਣ ਦੀ ਮਤਲਬ ਹੀ ਕੀ ਆ? ਅੱਜ ਜੀਐਮ ਟੀਵੀ ਚੈਨਲਾਂ ਤੇ ਕਹਿ ਰਿਹਾ ਵੀ ਮੈਂ ਰਾਤ ਨੂੰ ਬੰਦੇ ਨੂੰ ਬੁਲਾਇਆ ਹੀ ਨਹੀਂ। ਜੇ ਐਡਾ ਵੱਡਾ ਜੀਐਮ ਇੱਥੇ ਬੈਠ ਕੇ ਇਹ ਗੱਲ ਕਹਿੰਦਾ ਵੀ ਮੈਂ ਬੰਦਾ ਬੁਲਾਇਆ ਨਹੀਂ, ਫਿਰ ਬੁਲਾਇਆ ਕਿਹਨੇ ਆ? ਫਿਰ ਬੁਲਾਇਆ ਕਿਹਨੇ? ਉਹਨੂੰ ਮਾਰਨ ਲਈ ਬੁਲਾਇਆ ਜਾਂ ਬੰਦਾ ਖੁਦਕੁਸ਼ੀ ਕਰਨ ਆਇਆ?
ਕਾਲ ਦੀ ਰਿਕਾਰਡਿੰਗ ਕਢਾਓ ਨਾ।
ਕਿੰਨੀ ਦੇਰ ਚੱਲੂਗਾ
ਇਹ ਧਰਨਾ? ਪਰਿਵਾਰ ਦੀ ਸਹਿਮਤੀ ਨਾਲ ਜਦੋਂ ਤੱਕ ਪਰਿਵਾਰ ਕਹੇਗਾ। ਮੈਂ ਬਿਮਾਰ ਸੀ, ਮੈਂ ਤਾਂ ਦਵਾਈ ਲੈਣ ਲੁਧਿਆਣੇ ਆਇਆ ਸੀ, ਮੈਨੂੰ ਦਰਦ ਸੀ, ਮੈਂ ਇਹਨਾਂ ਨਾਲ ਆ ਕੇ ਖੜਿਆ।
ਡਿਮਾਂਡ ਕੀ ਹੈ?
ਡਿਮਾਂਡ ਕੀ ਹੈ? ਬੱਚੀ ਨੂੰ ਨੌਕਰੀ ਦੇਣ, ਜੋ ਕੰਪਨਸੇਟ ਕਰ ਸਕਦੀ ਆ ਵੇਰਕਾ ਕਰੇ, ਮਿਲਕ ਫੈਡ ਕਰੇ। ਜੇ ਕਰੋੜਾਂ ਰੁਪਈਆ ਨਾਲ ਆਪਦੇ ਬੱਚਿਆਂ ਨੂੰ ਇਹ ਸੈੱਟ ਕਰ ਸਕਦੇ ਨੇ। ਆਹੀ ਜੀ ਅਮਨ ਦੀ ਕੁੜੀ ਖੰਨੇ ਲਾਈ ਹੋਈ ਆ, ਐਸੇ ਜੀ ਅਮਨ ਦੀ ਦਲਜੀਤ ਸਿੰਘ ਦੀ ਸਾਡੀ ਕੁੜੀ ਲਈ ਨੌਕਰੀ ਹੈ ਨਹੀਂ।
ਹੋਇਆ ਸੀ ਪਹਿਲਾਂ ਵੀ ਹਾਦਸਾ ਹੋਇਆ ਸੀ?
ਪਹਿਲਾਂ ਬਥੇਰੇ ਹਾਦਸੇ ਛੋਟੇ ਮੋਟੇ ਹੁੰਦੇ ਨੇ ਜਿਹੜੇ ਅੰਦਰੇ ਦੱਬ ਲੈ ਜਾਂਦੇ ਨੇ।
ਇਹ ਮੁੰਡਾ ਦੋ ਵਾਰੀ ਝੁਲਸ ਚੁੱਕਾ ਜੀ, ਦੋ ਵਾਰੀ ਮੁੰਡਾ ਪਹਿਲਾਂ ਬਰਨ ਹੋ ਚੁੱਕਾ ਹੈ, ਦੋ ਵਾਰੀ ਮੁੰਡਾ ਝੁਲਸ ਚੁੱਕਾ ਹੈ ਪਹਿਲਾਂ। ਇਹ ਤੀਜਾ ਹਾਦਸੇ ਦੇ ਵਿੱਚ ਮੌਤ ਹੋਈ ਹੈ। ਇਸ ਤੋਂ ਪਹਿਲਾਂ ਵੀ ਦੋ ਵਾਰੀ ਇਹਨੂੰ ਅੱਗ ਲੱਗ ਚੁੱਕੀ ਹੈ ਇੱਥੇ।
ਸਾਨੂੰ ਸਸਪੈਂਡ ਹੀ ਇਸ ਕਰਕੇ ਕੀਤਾ ਗਿਆ ਕਿਉਂਕਿ ਅਸੀਂ ਇੱਥੇ ਆਵਾਜ਼ ਉਠਾਉਂਦੇ ਆ, ਇਹਨਾਂ ਦੇ ਖਿਲਾਫ ਬੋਲਦੇ।
ਸਸਪੈਂਡ ਕੀਤਾ ਗਿਆ?
ਅਸੀਂ ਤਿੰਨ ਡਾਇਰੈਕਟਰ ਸਸਪੈਂਡ ਆ ਜੀ, ਇਹਨਾਂ ਨੇ ਪੰਜ ਵਾਲਾ ਚੇਅਰਮੈਨ ਬਣਾਇਆ, ਅਸੀਂ ਸੱਤ ਵਾਲੇ ਸਸਪੈਂਡ ਤੁਰੇ ਫਿਰਦੇ ਆ। ਹਾਈ ਕੋਰਟ ਮੈਨੂੰ ਫਿਰਦੇ ਨੂੰ ਦੋ ਸਾਲ ਹੋ ਗਏ। ਇੱਥੇ ਆਉਣੇ ਆ, ਵੜਨ ਨਹੀਂ ਦਿੰਦੇ, ਆਪਣੇ ਆਪ ਨੂੰ ਬਦਮਾਸ਼ ਸਮਝਦੇ ਨੇ। ਇਹ ਪਲਾਂਟ ਇਹਨਾਂ ਨੇ ਆਪਣਾ ਘਰ ਦਾ ਬਣਾਇਆ ਹੋਇਆ।
ਸਰਕਾਰ ਇਹ ਚ ਇਨਵੋਲਵ ਹੈ, ਸਰਕਾਰ ਕੁਝ ਕਰ ਸਕਦੀ ਹੈ?
ਸਰ, ਇੱਥੇ ਆਡਿਟ ਡਿਪਾਰਟਮੈਂਟ ਨੇ ਲੱਖਾਂ ਕਰੋੜਾਂ ਰੁਪਏ ਦੇ ਸਪੈਸ਼ਲ ਰਿਪੋਰਟਾਂ ਬਣਾਈਆਂ ਨੇ, ਜਿਹਦੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਕੋਈ ਕਾਰਵਾਈ ਨਹੀਂ। ਬੀਸੀ ਗੁਪਤਾ ਰਿਟਾਇਰਡ ਜੱਜ ਆਪਣੀ ਰਿਪੋਰਟ ਦੇ ਚੁੱਕੇ
ਜੀ। ਰੋਹਿਤ, ਥੋੜੀਆਂ ਤਸਵੀਰਾਂ ਦਿਖਾ ਦਿਓ ਸਾਨੂੰ, ਕਿਉਂਕਿ ਪਰਿਵਾਰ ਜਾਂ ਹੋਰ ਜਿਹੜੇ ਲੋਕ ਉੱਥੇ ਪਹੁੰਚੇ ਹੋਏ ਨੇ ਉਹਨਾਂ ਦੀ ਡਿਮਾਂਡ ਵੀ ਪਤਾ ਲੱਗ ਰਹੀ ਹੈ। ਥੋੜੀਆਂ ਤਸਵੀਰਾਂ ਦਿਖਾ ਦਿਓ ਕਿ ਇਸ ਸਮੇਂ ਸਥਿਤੀ ਉੱਥੇ ਕਿਸ ਤਰੀਕੇ ਦੀ ਹੈ, ਕਿੰਨੇ ਕੁ ਲੋਕ ਪਹੁੰਚੇ ਹੋਏ ਨੇ, ਹੋਰ ਪਰਿਵਾਰ ਦਾ ਕੋਈ ਮੈਂਬਰ ਹੋਵੇ।
What is mean found guilty in negligence ਦਾ ਮਤਲਬ?
ਬਿਲਕੁਲ, ਪਰਿਵਾਰ ਦੇ ਜਿਹੜੇ ਹੈਗੇ ਮੈਂਬਰ ਉਹਨਾਂ ਨਾਲ ਅਸੀਂ ਗੱਲ ਕਰ ਕੀ ਕਹਿਣਾ ਚਾਹੋਗੇ, ਤੁਹਾਨੂੰ ਕੀ ਲੱਗਦਾ ਕੀ ਹੋਇਆ ਬੇਸਿਕਲੀ? मैम, लगता है कि कोई इन्होंने नेग्लिजेंसी कि इन्होंने दो मिनट यार, दो मिनट, दो मिनट, कोई कारण है पीछे?
ਸਾਫ ਵਾਸਤੇ ਪੂਰਾ ਪਰਿਵਾਰ ਬੈਠਿਆ, ਤੁਸੀਂ ਸਾਰੇ ਨੇ ਸਾਥ ਦੇਣਾ। ਜਿਹੜਾ ਜਿਹੜਾ ਵੀਡੀਓ ਦੇਖਦਾ ਹੈ।
मैम, कुछ बोलेंगे, बताएंगे, कहेंगी, कुछ तो कहेंगी। आपके साथ, आपके परिवार के साथ हादसा हुआ है।
एक बार नहीं हुआ, ये तीसरी बार हुआ है। इन्होंने कि ये जो कहते हैं ना, जो काम इन्होंने बाहर की कंपनियों से कराना है, ये वो काम भी इनसे करवाते हैं जो अंदर लगे हैं कच्चे मुंडों से, जिनकी दस दस हजार रुपए सैलरी है, उन लोगों से ये काम कराते हैं। ऐसे ऐसे ये काम इन्होंने मारा है, मेरा पति मार दिया। और अब मुझे कहते हैं तुझे वो देंगे मुआवजा। मुआ
उनके पैसे मुआवजा है, उनकी कमाई है, कमाई जो बच्चों के लिए करके गए हैं, मुआवजा मत कहो उसको, कमाई है, हक है उनका जो बच्चों को सेव करने के लिए करके गए हैं, उसको मुआवजा लिखोगे आप चिट्ठियों में?
अभी इन्होंने क्या बोला है आपको?
कुछ नहीं बोला, जो हम चाहते हैं वैसा कुछ नहीं है।
मुआवजे मुआवजे के नाम पर मैम क्या दिया जा रहा है आपको?
कुछ भी नहीं दिया जरा, पागल बना रहे हैं, भेजेंगे। दलजीत सिंह।
मैम मुआवजे के नाम पे क्या दिया जा रहा है आपको?
कुछ भी नहीं दे रहा, सिर्फ चिट्ठी लिख के भेज रहे हैं, सरकार को भेजेंगे तब आएगा।
अभी तक कोई अरेस्ट हो पाई है? नहीं अभी।
कुछ नहीं।
ਬਿਲਕੁਲ ਗੌਰਵ, ਤੁਸੀਂ ਦੇਖ ਸਕਦੇ ਹੋ ਸਾਫ਼ ਤੌਰ ਦੇ ਉੱਤੇ ਕਿ ਪੂਰਾ ਪਰਿਵਾਰ ਜਿਹੜਾ ਵਾ ਇੱਥੇ ਧਰਨੇ ਤੇ ਬੈਠਾ ਹੈ। ਵੇਰਕਾ ਮਿਲਕ ਪਲਾਂਟ ਦੀਆਂ ਬਾਹਰ ਦੀਆਂ ਤਸਵੀਰਾਂ ਹੈਗੀਆਂ। ਵੱਡੇ ਪੱਧਰ ਦੇ ਉੱਤੇ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਵਾ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਵਾ ਕਿ ਇਹ ਜਿਹੜਾ ਹਾਦਸਾ ਵਾ ਦਰਅਸਲ ਮਰਡਰ ਹੈ, ਮਰਡਰ ਹੈ, ਕਿਉਂਕਿ ਉਹਨਾਂ ਨੂੰ ਜਬਰ ਜਬਰਨ ਉਹਨਾਂ ਨੂੰ ਬੁਲਾਇਆ ਗਿਆ ਸੀਗਾ ਔਰ ਉਹਨਾਂ ਨੂੰ ਇੱਥੇ ਬੁਲਾ ਕੇ ਉਹਨਾਂ ਦੀ ਡਿਊਟੀ ਕਰਵਾਈ ਗਈ ਸੀਗੀ, ਜਦਕਿ ਉਹਨਾਂ ਨੇ ਬਾਰ-ਬਾਰ ਕਿਹਾ ਸੀਗਾ ਕਿ ਮੈਂ ਰਾਤ ਨੂੰ ਮੇਰੇ ਘਰ ਦੇ ਵਿੱਚ ਫੰਕਸ਼ਨ ਹੈ, ਪ੍ਰੋਗਰਾਮ ਹੈ, ਮੈਂ ਉੱਥੇ ਬਿਜ਼ੀ ਹਾਂ, ਜੇਕਰ ਆਪਾਂ ਕੋਈ ਚੈਕਿੰਗ ਕਰਨੀ ਹੈ ਤਾਂ ਮੈਂ ਅਗਲੇ ਦਿਨ ਸਵੇਰੇ ਆ ਕੇ ਕਰ ਲੂੰਗਾ, ਕਿਉਂਕਿ ਯੂਨਿਟ ਨੂੰ ਅੱਜ ਦੇ ਸਵੇਰ ਨੂੰ ਅੱਜ ਸਵੇਰੇ ਹੀ ਚਾਲੂ ਕਰਨਾ ਸੀਗਾ।
ਜੀ ਹੂੰ ਠੀਕ ਹੈ,
ਤੇ ਇਸ ਕਰਕੇ ਵੀ ਕਿਤੇ ਨਾ ਕਿਤੇ ਉਹ ਕਹਿ ਰਹੇ ਨੇ ਕਿ ਸਾਨੂੰ ਇਨਸਾਫ ਚਾਹੀਦਾ ਵਾ, ਕਿਉਂਕਿ ਇਸ ਚੀਜ਼ ਨੂੰ ਜਬਰਨ ਉਹਨਾਂ ਨੂੰ ਬੁਲਾ ਕੇ ਇਹ ਜਿਹੜੀ ਡਿਊਟੀ ਉਹਨਾਂ ਤੋਂ ਨਿਭਾਈ ਗਈ ਸੀ।
ਹੂੰ ਠੀਕ ਹੈ। ਤਾਂ ਪਰਿਵਾਰ ਦੀ ਡਿਮਾਂਡ ਸਿੱਧੇ ਤੌਰ ਦੇ ਉੱਤੇ ਦੋ ਚੀਜ਼ਾਂ ਹੈਗੀਆਂ, ਇੱਕ ਤਾਂ ਪਰਿਵਾਰ ਦੇ ਨਾਲ ਜਿਹੜੇ ਉੱਥੇ ਧਰਨੇ ਪ੍ਰਦਰਸ਼ਨ 'ਚ ਵੀ ਪਹੁੰਚੇ ਹੋਏ ਨੇ, ਸ਼ੁਕਰੀਆ ਰੋਹਿਤ, ਧੰਨਵਾਦ। ਪਰਿਵਾਰ ਦੇ ਨਾਲ ਜਿਹੜੇ ਲੋਕ ਧਰਨੇ ਪ੍ਰਦਰਸ਼ਨ ਦੇ ਵਿੱਚ ਪਹੁੰਚੇ ਹੋਏ ਨੇ ਉਹ ਵੀ ਡਿਮਾਂਡ ਕਰ ਰਹੇ ਨੇ ਕਿ ਪਰਿਵਾਰ ਨੂੰ ਕੰਪਨਸੇਟ ਕੀਤਾ ਜਾਵੇ, ਕਿਸ ਤਰੀਕੇ ਨਾਲ ਮੁਆਵਜ਼ਾ ਰਾਸ਼ੀ ਜਾਂ ਆਰਥਿਕ ਮਦਦ ਦਿੱਤੀ ਜਾਵੇ, ਨੌਕਰੀ ਦੀ ਡਿਮਾਂਡ ਹੋ ਰਹੀ ਹੈ। ਦੂਜੇ ਪਾਸੇ ਐਲੀਗੇਸ਼ਨਸ ਇਹ ਨੇ ਕਿ ਜਿਹੜੇ ਐਕਸਪਰਟਸ ਹੁੰਦੇ ਨੇ ਉਹਨਾਂ ਤੋਂ ਕੰਮ ਨਹੀਂ ਕਰਵਾਇਆ ਗਿਆ ਔਰ ਇਨਸਪੈਕਸ਼ਨ ਦੇਰ ਰਾਤ ਜਾਣਬੁੱਝ ਕੇ ਕਰਵਾਈ ਗਈ। ਐਲੀਗੇਸ਼ਨਸ ਨੇ ਪਰਿਵਾਰ ਦੇ ਕਿ ਕਰਵਾਏ ਗਏ ਇਨਸਪੈਕਸ਼ਨ ਦੇਰ ਰਾਤ ਕਰਵਾਈ ਗਈ ਔਰ ਹਾਲਾਂਕਿ ਉਹ ਮਾਰਨਿੰਗ ਦੇ ਵਿੱਚ ਵੀ ਹੋ ਸਕਦੀ ਸੀ। ਇਸ ਨੂੰ ਲੈ ਕੇ ਵੀ ਪਰਿਵਾਰ ਸਵਾਲ ਚੁੱਕ ਰਿਹਾ ਹੈ ਐਡਮਿਨਿਸਟ੍ਰੇਸ਼ਨ ਜੋ ਵੇਰਕਾ ਦਾ ਹੈਗਾ ਉਸ ਦੇ ਉੱਤੇ। ਪ੍ਰਦੂਸ਼ਣ ਦਾ, ਪੰਜਾਬ ਦੇ ਵਿੱਚ ਪ੍ਰਦੂਸ਼ਣ, ਦਿੱਲੀ ਦੇ ਵਿੱਚ ਪ੍ਰਦੂਸ਼ਣ, ਪਟਾਕਿਆਂ ਨਾਲ ਪ੍ਰਦੂਸ਼ਣ, ਪਰਾਲੀ ਨਾਲ ਪ੍ਰਦੂਸ਼ਣ ਤੇ ਇਸ ਸਭ ਦੇ ਵਿਚਾਲੇ ਸਿਆਸੀ ਇਲਜ਼ਾਮ ਤਰਾਸ਼ੀਆਂ। ਜੀ ਹਾਂ, ਪ੍ਰਦੂਸ਼ਣ ਨੂੰ ਲੈ ਕੇ ਆਮ ਆਦਮੀ ਪਾਰਟੀ ਬੀਜੇਪੀ ਦੇ ਉੱਤੇ ਪਲਟਵਾਰ ਕਰ ਰਹੀ ਹੈ ਔਰ ਬੀਜੇਪੀ ਦੇ ਮਨਜਿੰਦਰ ਸਿੰਘ ਸਿਰਸਾ ਨੇ ਆਮ ਆਦਮੀ ਪਾਰਟੀ ਪੰਜਾਬ ਦੀ ਇਕਾਈ ਦੇ ਉੱਤੇ ਇਲਜ਼ਾਮ ਲਗਾਏ ਸਨ ਤੇ ਹੁਣ ਅਮਨ ਅਰੋੜਾ ਨੇ ਪਲਟਵਾਰ ਕੀਤਾ। ਬੀਜੇਪੀ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕਰ ਰਹੀ ਹੈ, ਇਹ ਅਮਨ ਅਰੋੜਾ ਦੀ ਸਟੇਟਮੈਂਟ ਹੈ। ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ, ਸੂਬੇ ਦੇ ਕੈਬਨਿਟ ਮੰਤਰੀ ਨੇ ਅਮਨ ਅਰੋੜਾ। ਉਹਨਾਂ ਨੇ ਇਹ ਵੀ ਕਿਹਾ ਕਿ ਮਨਜਿੰਦਰ ਸਿਰਸਾ ਦੇ ਵੱਲੋਂ ਲਗਾਏ ਗਏ ਇਲਜ਼ਾਮ ਬੇਤੁਕੇ ਨੇ। ਅਮਨ ਅਰੋੜਾ ਨੇ ਪਰਾਲੀ ਸਾੜਨ ਦੇ ਅੰਕੜੇ ਵੀ ਪੇਸ਼ ਕੀਤੇ ਤੇ ਦਾਅਵਾ ਕੀਤਾ ਕਿ ਪੰਦਰਾਂ ਸਤੰਬਰ ਤੋਂ ਲੈ ਕੇ ਇੱਕੀ ਅਕਤੂਬਰ ਤੱਕ ਚਾਰ ਸੌ ਪੰਦਰਾਂ ਕੇਸ ਰਿਪੋਰਟ ਕੀਤੇ ਗਏ ਨੇ ਪਰਾਲੀ ਸਾੜਨ ਦੇ। ਦਾਅਵਾ ਇਹੀ ਹੈ ਕਿ ਇਹ ਬਹੁਤ ਘੱਟ ਹੈ ਜੇ ਪਿਛਲੇ ਸਾਲਾਂ ਦੇ ਨਾਲ ਆਪਾਂ ਕੰਪੇਅਰ ਕਰਦੇ ਹਾਂ। ਅਮਨ ਅਰੋੜਾ ਨੇ ਇਹ ਵੀ ਕਿਹਾ ਕਿ ਬੀਜੇਪੀ ਸ਼ਾਸਿਤ ਸੂਬਿਆਂ ਦੇ ਵਿੱਚ ਪਰਾਲੀ ਸਾੜਨ ਦੇ ਕੇਸ ਵਧੇ ਨੇ, ਜਦਕਿ ਪੰਜਾਬ ਦੇ ਵਿੱਚ ਪਿਛਲੇ ਟਾਈਮ ਦੇ ਵਿੱਚ ਇਹ ਕੇਸਿਸ ਘਟੇ ਨੇ।
ਇਹ ਇਹੋ ਜਿਹੀ ਹਲਕੀ ਘਟੀਆ ਸੋਚ ਨਾ ਪੰਜਾਬ ਸਰਕਾਰ ਦੀ ਹੈ, ਨਾ ਪੰਜਾਬ ਦੀ ਹੈ ਤੇ ਨਾ ਹੀ ਪੰਜਾਬੀਆਂ ਦੀ ਹੈ। ਸਾਡੇ ਲਈ ਹਰ ਮਨੁੱਖ ਦੀ ਜ਼ਿੰਦਗੀ ਇੰਪੋਰਟੈਂਟ ਹੈ ਤੇ ਹਰ ਕਿਸੇ ਦੀ ਸਿਹਤ ਵੀ ਇੰਪੋਰਟੈਂਟ ਹੈ। ਹੁਣ ਉਹਨਾਂ ਨੇ ਜੋ ਬੜੇ ਹਲਕੇ ਇਲਜ਼ਾਮ ਉਹਨਾਂ ਵੱਲੋਂ ਲਗਾਏ ਗਏ, ਖਾਸ ਤੌਰ ਤੇ ਇੱਕੀ ਤਾਰੀਖ ਬਾਰੇ, ਦੀਵਾਲੀ ਵਾਲੇ ਦਿਨ ਜੋ ਐਲੀਗੇਸ਼ਨ ਸਾਹਿਬ ਮਨਜਿੰਦਰ ਸਿੰਘ ਸਰਸਾ ਨੇ ਪੰਜਾਬ ਤੇ ਪੰਜਾਬੀਆਂ ਦੇ ਉੱਪਰ ਲਾਏ ਨੇ, ਉਹ ਸਿਰੇ ਤੋਂ ਬੇਕਾਰ ਨੇ, ਉਹ ਬਿਨਾਂ ਤੱਥਾਂ ਦੇ ਨੇ, ਆਧਾਰਹੀਨ ਨੇ। ਇੱਕੀ ਤਾਰੀਖ ਜਿਸ ਦਿਨ ਦਾ ਉਹਨਾਂ ਨੇ ਐਲੀਗੇਸ਼ਨ ਲਗਾਇਆ, ਉਸ ਦਿਨ ਦੀ ਜੇ ਆਪਾਂ ਗੱਲ ਕਰ ਲਈਏ, ਈਅਰ ਔਨ ਈਅਰ ਪਿਛਲੇ ਪੌਣੇ ਚਾਰ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਕਿਸ ਤਰੀਕੇ ਦੇ ਕੰਸਰਟਡ ਐਫਰਟਸ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਨੇ ਔਰ ਉਹਦਾ ਕਿੰਨਾ ਵਧੀਆ ਹੁੰਗਾਰਾ ਤੇ ਹੁਲਾਰਾ ਪੰਜਾਬੀਆਂ ਵੱਲੋਂ ਔਰ ਕਿਸਾਨਾਂ ਵੱਲੋਂ ਉਚੇਚੇ ਤੌਰ ਤੇ ਦਿੱਤਾ ਗਿਆ ਹੈ, ਉਹ ਇਸੇ ਇੱਕ ਡਾਟਾ ਦੇ ਵਿੱਚ ਕਲੀਅਰ ਹੋ ਜਾਊਗਾ ਕਿ ਜਦ ਦੋ ਹਜ਼ਾਰ ਇੱਕੀ ਦੇ ਵਿੱਚ ਜਦ ਕਾਂਗਰਸ ਸਰਕਾਰ ਸੀ, ਇੱਕੀ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਇਹ ਕੇਸਿਸ ਸੀਗੇ ਜਿਹੜੇ ਫਾਰਮ ਫਾਇਰਸ ਦੇ, ਫਸਲਾਂ ਜੋ ਪਰਾਲੀ ਨੂੰ ਅੱਗ ਲਾਉਣ ਦੇ, ਉਹ ਪੰਜ ਸੌ ਸਤਾਨਵੇਂ ਸੀਗੇ। ਦੋ ਹਜ਼ਾਰ ਬਾਈ ਦੇ ਵਿੱਚੋਂ ਘਟ ਕੇ ਤਿੰਨ ਸੌ ਤਰਾਨਵੇਂ ਰਹਿ ਗਏ। ਇਸੇ ਤਰੀਕੇ ਨਾਲ ਦੋ ਹਜ਼ਾਰ ਤੇਈ ਦੇ ਵਿੱਚੋਂ ਘਟ ਕੇ ਇੱਕ ਸੌ ਛਿਆਲੀ ਰਹਿ ਗਏ, ਦੋ ਹਜ਼ਾਰ ਚੌਵੀ ਦੇ ਵਿੱਚੋਂ ਘਟ ਕੇ ਪੈਂਹਠ ਰਹਿ ਗਏ ਤੇ ਦੋ ਹਜ਼ਾਰ ਪੱਚੀ ਦੇ ਵਿੱਚ, ਯਾਨੀ ਕਿ ਅੱਜ ਤੋਂ ਦੋ ਦਿਨ ਪਹਿਲਾਂ, ਉਹ ਘਟ ਕੇ ਬਾਹਠ ਰਹਿ ਗਏ। ਇਹ ਪੰਜ ਸਾਲ ਦਾ ਡੇਟਾ ਹੈ ਗਵਰਨਮੈਂਟ ਆਫ ਇੰਡੀਆ ਦਾ, ਜਿਹੜਾ ਕਿ ਤੁਹਾਡੇ ਸਾਹਮਣੇ ਰੱਖ ਰਿਹਾ ਮੈਂ।
ਤਾਂ ਅਮਨ ਅਰੋੜਾ ਨੇ ਪੂਰੇ ਅੰਕੜੇ ਰੱਖੇ ਨੇ, ਦਾਅਵਾ ਹੀ ਕੀਤਾ ਜਾ ਰਿਹਾ ਕਿ ਕੇਸਿਸ ਪੰਜਾਬ ਦੇ ਵਿੱਚ ਘਟੇ ਨੇ। ਦੂਜੇ ਪਾਸੇ ਬੀਜੇਪੀ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕਰ ਰਹੀ ਹੈ। ਤਾਂ ਪੋਲਿਟਿਕਸ ਪਰਾਲੀ ਤੇ ਇੱਕ ਵਾਰ ਫਿਰ ਤੋਂ ਨਜ਼ਰ ਆ ਰਹੀ ਹੈ। ਅੱਗੇ ਵਧਦੇ ਹਾਂ, ਅਗਲੀ ਵੱਡੀ ਖਬਰ ਦਾ ਰੁਖ ਕਰਾਂਗਾ। ਦਿਨ ਦੀ ਦੂਜੀ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ, ਜੁੜੀ ਹੋਈ ਹੈ Mohammad Mustafa ਦੇ ਨਾਲ। ਸਾਬਕਾ ਡੀਜੀਪੀ Mohammad Mustafa ਦੇ ਬੇਟੇ ਦੀ ਮੌਤ ਦੇ ਮਾਮਲੇ 'ਚ ਸੀਬੀਆਈ ਦੀ ਐਂਟਰੀ ਹੋ ਸਕਦੀ ਹੈ। ਜੀ ਹਾਂ, ਅਕੀਲ ਅਖਤਰ ਦੀ ਮੌਤ ਦੀ ਸੀਬੀਆਈ ਨੂੰ ਜਾਂਚ ਸੌਂਪੀ ਜਾ ਸਕਦੀ ਹੈ। ਸੋਰਸਿਸ ਦੇ ਹਵਾਲੇ ਤੋਂ News18 Punjab Haryana ਦੇ ਕੋਲ ਇਹ ਵੱਡੀ ਖਬਰ ਹੈ ਔਰ ਸਾਡੇ ਕੋਲ ਜਾਣਕਾਰੀ ਹੈ ਕਿ ਹਰਿਆਣਾ ਗ੍ਰਹਿ ਵਿਭਾਗ ਨੇ ਸੀਬੀਆਈ ਨੂੰ ਇੱਕ ਚਿੱਠੀ ਲਿਖੀ ਹੈ। ਸੀਬੀਆਈ ਨੂੰ ਜਾਂਚ ਕਰਨ ਦੇ ਲਈ ਇਹ ਚਿੱਠੀ ਲਿਖੀ ਗਈ ਹੈ ਔਰ ਅੱਜ ਐਸਆਈਟੀ ਨੇ ਮੁਸਤਫਾ ਨੂੰ ਪੁੱਛਗਿੱਛ ਦੇ ਲਈ ਵੀ ਸੱਦਿਆ ਸੀ, ਪਰ ਮੁਸਤਫਾ ਐਸਆਈਟੀ ਦੇ ਸਾਹਮਣੇ ਪੇਸ਼ ਨਹੀਂ ਹੋਏ। ਹਾਲਾਂਕਿ ਐਸਆਈਟੀ ਚੀਫ ਦਾ ਕਹਿਣਾ ਕਿ ਸਾਬਕਾ ਡੀਜੀਪੀ ਨੂੰ ਮੁੜ ਤੋਂ ਸੰਮਨ ਭੇਜਿਆ ਜਾਵੇਗਾ। ਇਸ ਮਾਮਲੇ 'ਚ ਨਾਮਜ਼ਦ ਮੁਸਤਫਾ ਦੀ ਪਤਨੀ, ਸਾਬਕਾ ਮੰਤਰੀ ਰਜ਼ੀਆ ਸੁਲਤਾਨਾ, ਅਕੀਲ ਦੀ ਪਤਨੀ ਤੇ ਭੈਣ ਨੂੰ ਵੀ ਪੁੱਛਗਿੱਛ ਦੇ ਲਈ ਬੁਲਾਇਆ ਜਾਵੇਗਾ। ਕਾਬਲੇ ਗੌਰ ਹੈ ਕਿ ਸੋਲਾਂ ਅਕਤੂਬਰ ਦੀ ਰਾਤ ਨੂੰ ਅਕੀਲ ਅਖਤਰ ਦੀ ਪੰਚਕੂਲਾ ਦੇ ਸੈਕਟਰ ਚਾਰ ਸਥਿਤ ਘਰ ਦੇ ਵਿੱਚ ਮੌਤ ਹੋਈ। ਅਗਲੇ ਹੀ ਦਿਨ ਮਲੇਰਕੋਟਲਾ ਦੇ ਰਹਿਣ ਵਾਲੇ ਸ਼ਮਸ਼ੁਦੀਨ ਨੇ ਪੰਚਕੂਲਾ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ, ਜਿਸ ਦੇ ਵਿੱਚ ਉਸਨੇ ਅਕਿਲ ਦੀ ਇੱਕ ਵੀਡੀਓ ਕਲਿੱਪ ਵੀ ਸੌਂਪੀ। ਜੀ ਵੀਡੀਓ ਦੇ ਵਿੱਚ ਅਕਿਲ ਆਪਣੇ ਪਿਤਾ ਤੇ ਮਾਂ ਨੂੰ ਜ਼ਿੰਮੇਵਾਰ ਠਹਿਰਾਉਂਦਾ ਸੁਣਾਈ ਦੇ ਰਿਹਾ ਸੀ। ਉਹ ਵੀਡੀਓ ਕਲਿੱਪ ਪੁਰਾਣੀ ਸੀ, ਕਰੀਬ ਇੱਕ ਡੇਢ ਮਹੀਨਾ ਪੁਰਾਣੀ, ਸਤਾਈ ਅਗਸਤ ਦੀ ਸੀ। ਮਾਮਲੇ 'ਚ ਮੁਸਤਫਾ, ਉਹਨਾਂ ਦੀ ਪਤਨੀ ਰਜ਼ੀਆ ਸੁਲਤਾਨਾ, ਅਕਿਲ ਦੀ ਪਤਨੀ ਤੇ ਨਾਲ ਹੀ ਉਹਨਾਂ ਦੀ ਭੈਣ ਯਾਨੀ ਮੁਸਤਫਾ ਦੀ ਬੇਟੀ, ਪਰਚਾ ਉਹਨਾਂ ਦੇ ਉੱਪਰ ਹੋਇਆ ਤੇ ਸੰਮਨ ਉਹਨਾਂ ਨੂੰ ਕੀਤੇ ਗਏ ਨੇ, ਫਿਲਹਾਲ ਪੇਸ਼ ਨਹੀਂ।
वो आज की डेट के लिए नोटिस किया गया, समन किया गया था और देखते हैं आज वो ज्वाइन इन्वेस्टिगेशन करने के लिए आते हैं। कुछ चीज़ों में हमें ज़रूरत है उनकी।
तो कोई जवाब आया सर उनकी तरफ से अभी?
नहीं, अभी कोई जवाब नहीं आया हमारे पास।
तो सर, अगर आज नहीं पहुंचते हैं तो आगे क्या कार्रवाई रहेगी इस पर?
हम फिर से नोटिस जारी करेंगे और उनको इंश्योर करेंगे कि वो इन्वेस्टिगेशन में ज्वाइन हो। शिकायतकर्ता।
ਹੁਣ ਅੱਗੇ ਵਧਦੇ ਹਾਂ ਤੇ ਦਿਨ ਦੀ ਸਭ ਤੋਂ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ। ਦਿਨ ਦੀ ਛੇ ਖਬਰਾਂ ਦੇ ਵਿੱਚੋਂ ਪਹਿਲੀ ਖਬਰ, ਜਿਹਨੂੰ ਦਿਨ ਦੀ ਸਭ ਤੋਂ ਵੱਡੀ ਖਬਰ ਸਾਡੀ ਟੀਮ ਨੇ ਬਣਾਇਆ, ਇਹ ਜੁੜੀ ਹੋਈ ਹੈ ਉਸ ਵੀਡੀਓ ਦੇ ਨਾਲ ਜੋ ਸੋਸ਼ਲ ਮੀਡੀਆ ਦੇ ਉੱਤੇ ਇਸ ਸਮੇਂ ਬਵਾਲ ਦੀ ਵਜ੍ਹਾ ਬਣੀ ਹੋਈ ਹੈ। ਕਥਿਤ ਵਾਇਰਲ ਵੀਡੀਓ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲੀ ਸਟੇਟਮੈਂਟ ਦਿੱਤੀ, ਉਹਨਾਂ ਦਾ ਪਹਿਲਾ ਬਿਆਨ ਆਇਆ। ਸੀਐਮ ਮਾਨ ਨੇ ਬੀਜੇਪੀ ਤੇ ਨਿਸ਼ਾਨਾ ਸਾਧਿਆ ਤੇ ਸਿੱਧੇ ਸ਼ਬਦਾਂ 'ਚ ਕਿਹਾ ਕਿ ਫੇਕ ਤੋਂ ਇਲਾਵਾ ਬੀਜੇਪੀ ਦੇ ਕੋਲ ਕੁਝ ਵੀ ਨਹੀਂ ਹੈ। ਕਾਬਲੇ ਗੌਰ ਹੈ ਕਿ ਕਥਿਤ ਵੀਡੀਓ ਜਗਮਨ ਸਮਰਾ ਨਾਮ ਦੇ ਇੱਕ ਫੇਸਬੁੱਕ ਅਕਾਊਂਟ ਤੋਂ ਪੋਸਟ ਕੀਤੀ ਗਈ ਔਰ ਉਸ ਵੀਡੀਓ 'ਚ ਦਾਅਵਾ ਕੀਤਾ ਗਿਆ ਕਿ ਇਹ ਮੁੱਖ ਮੰਤਰੀ ਮਾਨ ਹੈ ਇਸ ਦੇ ਵਿੱਚ, ਔਰ ਉਸ ਤੋਂ ਬਾਅਦ ਸਟੇਟ ਸਾਈਬਰ ਸੈੱਲ ਮੋਹਾਲੀ ਦੇ ਵਿੱਚ ਪਰਚਾ ਦਰਜ ਕਰ ਦਿੱਤਾ ਗਿਆ। ਤਸਵੀਰ ਤੁਸੀਂ ਦੇਖ ਰਹੇ ਹੋ ਜਗਮਨ ਸਮਰਾ ਦੀ, ਔਰ ਜਗਮਨ ਸਮਰਾ ਦੇ ਖਿਲਾਫ ਪਰਚਾ ਹੋ ਗਿਆ, ਕੋਰਟ ਤੱਕ ਮਾਮਲਾ ਪਹੁੰਚ ਗਿਆ, ਕੋਰਟ ਤੋਂ ਆਰਡਰ ਆ ਗਏ ਕਿ ਫੇਸਬੁੱਕ ਤੇ ਗੂਗਲ ਦੇ ਵੱਲੋਂ ਇਹ ਵੀਡੀਓਜ਼ ਨੂੰ ਹਟਾ ਦਿੱਤਾ ਜਾਵੇ। ਖੈਰ, ਇਹ ਸਭ ਦੇ ਵਿਚਾਲੇ ਮੁੱਖ ਮੰਤਰੀ ਨੂੰ ਸਵਾਲ ਹੋਇਆ ਤੇ ਸੀਐਮ ਨੇ ਜ਼ਿਕਰ ਕੀਤਾ ਕਿ ਬੀਜੇਪੀ ਦੇ ਕੋਲ ਕੁਝ ਵੀ ਨਹੀਂ, ਬੀਜੇਪੀ ਦੇ ਕੋਲ ਸਿਰਫ ਫੇਕ ਹੀ ਗੱਲਾਂ ਨੇ।
ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ, ਡੀਪ ਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਨੂੰ, ਕਿੱਦਾਂ ਦੇਖਦੇ ਹੋ?
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ ਬੀਜੇਪੀ ਕੋਲ ਹੈ ਕੀ ਹੈ?
ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ, ਡੀਪ ਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਨੂੰ, ਕਿੱਦਾਂ ਦੇਖਦੇ ਹੋ?
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ ਬੀਜੇਪੀ ਕੋਲ ਹੈ ਕੀ ਹੈ?
ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ, ਡੀਪ ਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਨੂੰ, ਕਿੱਦਾਂ ਦੇਖਦੇ ਹੋ?
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ ਬੀਜੇਪੀ ਕੋਲ ਹੈ ਕੀ ਹੈ?
ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ, ਡੀਪ ਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਨੂੰ, ਕਿੱਦਾਂ ਦੇਖਦੇ ਹੋ?
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ ਬੀਜੇਪੀ ਕੋਲ ਹੈ ਕੀ ਹੈ?
ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ, ਡੀਪ ਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਨੂੰ, ਕਿੱਦਾਂ ਦੇਖਦੇ ਹੋ?
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ ਬੀਜੇਪੀ ਕੋਲ ਹੈ ਕੀ ਹੈ?
ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ, ਡੀਪ ਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ।